ਹਾਂਜੀ ਦੋਸਤੋ ਸੱਜਣੋ, ਕੀ ਹਾਲ ਚਾਲ ਵੀਰ ਜੀ ਤੁਹਾਡਾ? ਹੋਰ ਸੁਣਾਓ, ਸਿਹਤ ਤਬੀਅਤ ਕਿਵੇਂ ਆ, ਕਿਵੇਂ ਚੱਲਦੇ ਕੰਮਕਾਜ? ਤੇ ਸੀਜ਼ਨ 2025 ਸ਼ੁਰੂਆਤ ਹੀ ਆ, ਮੰਨ ਲਓ ਜਦੋਂ ਪਰ ਪਟਾਈ ਦੇਣ ਲੱਗ ਗਏ ਆਪਾਂ, ਸ਼ੁਰੂਆਤ ਹੀ ਹੋ ਜਾਂਦੀ ਆ। ਤੇ ਬੱਚੇ ਕੋਈ ਥੋੜ੍ਹੇ ਬਹੁਤੇ ਆ ਛੱਡੇ, ਅੱਜ ਛੱਡਦੇ ਇਹਨਾਂ ਨੂੰ, ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਆ, ਨਾਲੇ ਕੁਛ ਕਰਦੇ ਆ ਗੱਲਾਂ ਬਾਤਾਂ। ਗਜਾਉਣ ਵਾਲੇ ਆ ਬੱਚੇ, ਲੱਗਣ ਵਾਲੇ ਆ, ਕੁਛ ਪਹਿਲੇ ਦੇ ਨੇ ਤੇ ਕੁਛ ਪੁਰਾਣੇ ਦੋ ਚਾਰ ਛੱਡਾਂਗੇ ਨਾਲ। ਤੇ ਹੋਰ ਸੁਣਾਓ, ਸਿਹਤ ਵੀ ਕਿਵੇਂ ਚੱਲਦੀ ਹੈ ਤੁਹਾਡੀ? ਤੇ ਚੈਨਲ ਨੂੰ ਬੜਾ ਤੁਸੀਂ ਪਿਆਰ ਸਤਿਕਾਰ ਦੇ ਰਹੇ ਹੋ ਤੇ ਵਿਊ ਵੀ ਬੜੇ ਵਧੀਆ ਆ ਰਹੇ ਆ, ਪਰ ਪਲੀਜ਼ ਸਬਸਕ੍ਰਾਈਬ ਕਰੋ ਚੈਨਲ Pigeon Unplugged channel ਦਾ ਨਾਮ ਸਾਡੇ ਦਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਫ੍ਰੀ ਆਫ ਕਾਸਟ ਹੈ ਸਾਰਾ ਕੁਛ, ਜਿੰਨੀ ਨੌਲੇਜ ਆ, ਕੋਈ ਖਰਚਾ ਨਹੀਂ, ਕੁਛ ਨਹੀਂ। ਜਿੰਨੀ ਸਾਨੂੰ ਨੌਲੇਜ ਆ ਉਸ ਤੋਂ ਵੱਧ ਹੀ ਤੁਹਾਨੂੰ ਦੇਵਾਂਗੇ, ਦੇਣ ਦੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ। ਇੱਧਰੋਂ ਉੱਧਰੋਂ ਫੜ ਕੇ ਵੀ ਆਪਾਂ ਕੁਛ ਤੁਹਾਨੂੰ ਨੌਲੇਜ ਦੇ ਰਹੇ ਹਾਂ, ਤੁਸੀਂ ਵੇਖ ਹੀ ਰਹੇ ਜੋ ਵੀਡੀਓ ਪਾ ਰਹੇ ਆਪਾਂ ਨਾ। ਤੇ ਪਰ ਪਟਾਈ ਦੇ ਹਵਾਲੇ ਨਾਲ ਹੁਣ ਤੁਹਾਡੇ ਨਾਲ ਜਲਦੀ ਆਪਾਂ ਪਾਰਟ ਚੌਥਾ ਵੀਡੀਓ ਆਪਾਂ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਜਿਵੇਂ ਜਿਵੇਂ ਅੱਗੇ kboterbazi ਚੱਲੀ ਜਾਊ, ਤੁਹਾਨੂੰ ਤਿਵੇਂ ਤਿਵੇਂ ਸਿਖਾਵਾਂਗੇ। ਸਿਖਾਉਣ ਵਾਲਾ ਤਾਂ ਬੰਦਾ ਕੋਈ ਨਹੀਂ, ਚਲੋ ਅਸੀਂ ਇੱਕ ਨੌਲੇਜ ਹੀ ਦੇਣੀ ਆ। ਸਿੱਖਣ ਵਾਲਾ ਬੰਦੇ ਨੂੰ, ਜਿਹਨੇ ਸਿੱਖਣਾ ਉਹਨੇ ਤਾਂ ਇੱਧਰੋਂ ਹੀ ਫੜ ਲੈਣਾ, ਉੱਧਰੋਂ ਫੜ ਲੈਣਾ, ਸਿੱਖ ਹੀ ਲੈਣਾ। ਤੇ ਵੀਰ ਜੀ ਸਿੱਖਣ ਦੀ ਕੋਈ ਉਮਰ ਨਹੀਂ, ਸਿੱਖੋ। ਜਿੰਨੀ kboterbazi ਸਿੱਖੋਗੇ ਤੁਹਾਨੂੰ ਐਵੇਂ ਕਿਸੇ ਦੇ ਪਿੱਛੇ ਭੱਜਣ ਦੀ ਲੋੜ ਨਹੀਂ ਪੈਂਦੀ, ਪਿੱਛੇ ਭੱਜਣਾ ਬੰਦੇ ਦੀ ਖਤਮ ਹੋ ਜਾਂਦੀ ਆ। ਤੇ ਇਹ ਕਰਕੇ ਜੋ ਵੀ ਆਪਾਂ ਨੌਲੇਜ ਦੇਣੀ ਆ ਫ੍ਰੀ ਆਫ ਕੋਸਟ, ਅਸੀਂ ਕੋਈ ਕਿਸੇ ਨਾਲ ਲਾਲਚ ਨਹੀਂ ਸਾਡਾ, ਕੋਈ ਕਿਸੇ ਨਾਲ ਉਹ ਨਹੀਂ ਆ ਕਿ ਅਸੀਂ ਕਿਸੇ ਕੋਲ ਆਪਣੇ ਨਾਲ ਜੋ ਮਤਲਬ ਵੀ ਸਾਡੇ ਕੋਲ ਬੰਦਾ ਆਵੇ, ਪੈਸੇ ਦੇਵੇ, ਜੋੜੇ ਵੇਚਣੇ ਅਸੀਂ ਜਾਂ ਅਸੀਂ kboter ਵੇਚਣੇ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਸਾਡੇ ਲਾਲਚ ਨਹੀਂ ਹੈਗਾ। ਸਿਰਫ ਇਸ ਕਰਕੇ ਵੀ ਜਿਵੇਂ ਆਪਾਂ ਧੱਕੇ ਧੋੜੇ ਖਾ ਕੇ ਇੱਧਰ ਉੱਧਰੋਂ ਸਿੱਖਿਆ ਵਾ ਤੇ ਬੰਦਿਆਂ ਨੂੰ ਨਾ ਪਵੇ ਸਿੱਖਣਾ। ਤੇ ਆਰਾਮ ਨਾਲ ਜਿਹੜੀਆਂ ਤੁਸੀਂ ਆਪਣੀਆਂ ਦੋ ਚਾਰ ਬਾਜ਼ੀਆਂ ਛੱਡਣੀਆਂ, ਬਾਹਰ ਦੀ ਛੱਡਣੀਆਂ, ਤਿੰਨ ਚਾਰ ਕੋ kboter ਛੱਡਣੇ, ਤੁਹਾਡਾ ਵਧੀਆ ਉਸਤਾਦਾਂ 'ਚ ਜਾਂ ਖਿਡਾਰੀਆਂ 'ਚ ਤੁਹਾਡਾ ਨਾਂ ਆਵੇ, ਪਹਿਲਿਆਂ ਪਹਿਲਿਆਂ 'ਚ ਤੁਸੀਂ ਤੁਹਾਡੇ kboter ਆਉਣ। ਜੇ ਘਰੋਂ ਛੱਡੋ ਤੇ ਵਧੀਆ ਐਵਰੇਜ ਦੀਆਂ ਬਾਜ਼ੀਆਂ ਤੁਸੀਂ ਜਿੱਤੋ, ਵਿਨ ਕਰੋ। ਤੇ ਵੀਰ ਜੀ ਵੇਖੋ, ਨਾਂ ਜੇ ਬਣਾਉਣਾ ਤੇ ਜਿੱਤ ਕੇ ਬਣਾਉਣਾ ਪੈਂਦਾ ਨਾ, ਇਸ ਤਰ੍ਹਾਂ ਕੋਈ ਤੁਹਾਨੂੰ ਨਹੀਂ ਜਾਣਦਾ। ਜਿੰਨਾ ਚਿਰ ਤੁਹਾਡੇ kboter ਨਹੀਂ ਨਾ ਉੱਡਦੇ, ਉਨਾ ਚਿਰ ਤੁਹਾਨੂੰ ਕੋਈ ਨਹੀਂ ਜਾਣਦਾ। ਜਿੱਡੇ ਮਰਜ਼ੀ ਤੁਸੀਂ ਵੱਡੇ ਉਸਤਾਦ ਦੇ ਚੇਲੇ ਜੋ, ਜਾਂ ਜਿੱਡੇ ਮਰਜ਼ੀ ਵੱਡੇ ਤੁਸੀਂ ਉਸਤਾਦ ਜੋ, ਜਾਂ ਜਿੱਡੇ ਮਰਜ਼ੀ ਵੱਡੇ ਤੁਸੀਂ ਖਲੀਫੇ ਜੋ, ਜਿੰਨਾ ਚਿਰ ਤੁਹਾਡੇ kboter ਨਹੀਂ ਨਾ ਉੱਡਦੇ, ਓਨਾ ਚਿਰ ਤੁਹਾਨੂੰ ਨਹੀਂ ਕੋਈ ਮੰਨਦਾ। ਤੇ ਇਹ ਚਲੋ ਸਾਡੇ 'ਤੇ ਪਰਮਾਤਮਾ ਦੀ ਬੜੀ ਕਿਰਪਾ, ਸਾਡੇ ਉਸਤਾਦਾਂ ਦੀ ਬੜੀ ਮਿਹਰਬਾਨੀ, ਉਸਤਾਦ ਚੰਦੂ ਚੀਮਾ, ਬਹੁਤ ਕੁਛ ਉਹਨਾਂ ਕੋਲ ਸਿੱਖਣ ਨੂੰ ਮਿਲਦਾ। ਜਦੋਂ ਵੀ ਲੋੜ ਪੈਂਦੀ ਆ ਟਾਈਮ ਟੂ ਟਾਈਮ ਉਹਨਾਂ ਨਾਲ ਗੱਲ ਵੀ ਕਰੀਦੀ ਆ, ਨੌਲੇਜ ਵੀ ਲਈਦੀ ਆ। ਤੇ ਉਸਤਾਦਾਂ ਤੋਂ ਬਗੈਰ ਕੁਛ ਨਹੀਂ ਜੇ। ਤੇ ਜੇ ਜ਼ਿੰਦਗੀ 'ਚ ਅੱਗੇ ਵਧਣਾ, kboterbazi ਦੇ ਖੇਤਰ 'ਚ ਨਾਂ ਕਰਨਾ, ਤੇ ਜ਼ਰੂਰ ਤੁਹਾਡੇ ਇਲਾਕੇ ਦੇ ਕਿਸੇ ਵਧੀਆ ਉਸਤਾਦ ਦੇ ਲੜ ਜ਼ਰੂਰ ਲੱਗੋ, ਠੀਕ ਹੈ। ਜ਼ਰੂਰੀ ਨਹੀਂ ਕਿ ਵੱਡਾ ਉਸਤਾਦ ਤੁਸੀਂ ਧਾਰ ਲਿਆ, ਉਸਤਾਦ ਨੇ ਤੁਹਾਨੂੰ ਦੱਸਿਆ ਕੋਈ ਨਾ ਕੋਈ ਫਾਇਦਾ ਨਹੀਂ। ਉਹੋ ਜਿਹਾ ਬੰਦਾ ਆਪਣੇ ਵਰਗਾ ਲੱਭੋ ਜਿਹੜਾ ਤੁਹਾਡੇ ਨਾਲ ਰਲਦਾ ਵਿਚਰਦਾ ਹੋਵੇ, ਤੁਹਾਨੂੰ ਦੱਸੇ ਵੀ, ਤੁਸੀਂ ਵੀ ਉਹਦੇ ਕੰਮ ਆ ਸਕੋ ਅਤੇ ਉਹ ਵੀ ਤੁਹਾਡੇ ਕੰਮ ਆਵੇ। ਬਸ ਇਹੋ ਹੀ kboterbazi ਹੈ ਵੀਰ ਜੀ। ਅਤੇ ਹੋਰ ਕੋਈ ਇਹਦੇ ਵਿੱਚ ਕੋਈ ਰੋਕਟ ਸਾਇੰਸ ਨਹੀਂ ਆ ਕਿ ਰੋਕਟ ਸਾਇੰਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਆ। ਬਸ ਕੁਛ ਕੁ ਗੱਲਾਂ ਵਾ, ਜਿੱਥੇ ਤੁਹਾਡਾ ਕੰਮ ਸੈੱਟ ਹੋ ਜਾਂਦਾ ਉੱਥੇ ਰੁਕ ਜਾਓ, ਬਸ ਉਹ ਚੀਜ਼ ਲਿਖ ਲਓ, ਉਹ ਦਿਮਾਗ 'ਚ ਬਿਠਾ ਲਓ। ਥੋੜ੍ਹੇ ਬਹੁਤੇ ਕੋਈ ਜੋੜ ਤੋੜ ਕਰਨੇ ਹੁੰਦੇ ਅੱਗੇ ਪਿੱਛੇ ਕਰੀ ਜਾਓ ਅਤੇ ਬਸ ਤੁਹਾਡਾ ਵਧੀਆ kboter ਉੱਡ ਜਾਣਾ। ਅਤੇ ਬਾਕੀ ਮੌਸਮਾਂ ਦੇ ਹਵਾਲੇ ਨਾਲ ਤੁਹਾਨੂੰ ਦੱਸਾਂ, ਇਸ ਵਾਰ ਵੀ ਵਧੀਆ ਆਂਦੇ ਗਰਮੀ ਪਊਗੀ। ਜਿਸ ਤਰ੍ਹਾਂ ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀ 45 ਤੋਂ ਪਲੱਸ ਟੈਂਪਰੇਚਰ ਹੈਗਾ, ਉਹ 45 ਤੋਂ ਪਲੱਸ ਟੈਂਪਰੇਚਰ ਗਿਆ। ਐਰਕਾਂ ਵੀ ਇੱਕ ਵਧੀਆ ਮੌਸਮ ਦੀ ਵੀ ਅਪਡੇਟ ਤੁਹਾਡੇ ਵਾਸਤੇ ਲੈ ਕੇ ਆਊਂ ਜਲਦੀ, ਚੈਨਲ 'ਤੇ ਵੀਡੀਓ ਪਾਊਂਗਾ। ਅਤੇ ਮਜ਼ਾ ਤਾਂ ਹੀ ਆਉਂਦਾ ਜੇ ਗਰਮੀ ਹੋਵੇ ਅਤੇ ਕਾਂ ਦੀ ਅੱਖ ਨਿਕਲਦੀ ਹੋਵੇ ਦੁਪਹਿਰੇ, ਸਿਆਣੇ ਬੰਦੇ ਆਂਦੇ ਆ, ਅਤੇ ਫਿਰ ਹੀ kboter ਉਡਾਉਣ ਦਾ ਮਜ਼ਾ ਆਉਂਦਾ। ਅਤੇ ਇਹਨਾਂ ਦਿਨਾਂ ਦੇ ਵਿੱਚ ਤੇ ਜਿਸ ਤਰ੍ਹਾਂ 35 40, ਸੋਰੀ 35 38 36 37 ਦੇ ਇੱਥੇ ਤੇ ਨਗਾਲੇ ਵੀ ਉੱਡ ਜਾਂਦੇ ਜੇ ਗੋਲੀ ਮਾਰਦੀ ਆ ਉਹਨਾਂ ਨੂੰ। <laughs> ਅਤੇ ਇਸ ਕਰਕੇ kboter ਬਣਾਓ ਵਧੀਆ ਜਿਹੜੇ ਤੁਹਾਡੇ ਗਰਮੀ 'ਚ ਕੰਮ ਆਉਣ। ਥੋੜ੍ਹੇ ਡਾਊ ਅਸੀਂ ਵੇਖੋ ਹੁਣ ਤੁਹਾਡੇ ਸਾਹਮਣੇ 50 60 ਕੀ ਪੱਟਣੇ kboter, 50 60 ਤੋਂ ਘੱਟ ਹੀ ਹੋਣੇ ਆ, 30 40 40 45 kboter. ਅਤੇ ਬੜੀ ਵਾਹਿਗੁਰੂ ਦੀ ਕਿਰਪਾ, ਇੰਨੇ ਨਾਲ ਹੀ ਆਪਣਾ ਸ਼ੌਂਕ ਹੋ ਜਾਣਾ ਵਧੀਆ। ਜਿੱਤਣ ਵਾਸਤੇ ਨਾ ਖੇਡੋ ਕਦੇ, ਜਿੱਤਣ ਵਾਸਤੇ ਜੇ ਤੁਸੀਂ ਜਿੱਤਣ ਵਾਸਤੇ ਖੇਡੋਗੇ ਤਾਂ ਫਿਰ ਹਾਰੋਗੇ ਵੀਰ, ਠੀਕ ਹੈ। ਜਿੱਤਣ ਵਾਸਤੇ ਜਦੋਂ ਬੰਦਾ ਆਂਦਾ ਨਾ ਮੈਂ ਜਿੱਤਣਾ ਹੀ ਜਿੱਤਣਾ, ਤੇ ਫਿਰ ਜਿੱਤ ਨਹੀਂ ਜੋ ਨਸੀਬਾਂ 'ਚ ਮਿਲਦੀ ਹੁੰਦੀ। ਤੁਸੀਂ ਕਰੋ ਵਰਕ ਅਤੇ ਸੁੱਟ ਦਿਓ ਰੱਬ ਦੇ ਉੱਤੇ, ਮਿਹਨਤ ਕਰੋ ਅਤੇ ਬਾਕੀ ਕੁਛ ਪਰਮਾਤਮਾ ਦੇ ਹੱਥ ਚੀਜ਼ਾਂ ਹੁੰਦੀਆਂ। kboterbazi ਜ਼ਿਆਦਾਤਰ ਡਿਪੈਂਡ ਕਰਦੀ ਆ ਤੁਹਾਡੇ ਲੱਕ 'ਤੇ ਵੀ। ਤੁਹਾਡਾ ਲੱਕ ਵਧੀਆ ਹੋਊਗਾ ਨਾ ਤੇ ਕਿਤੇ ਨਾ ਕਿਤੇ ਤੁਸੀਂ ਚੱਕਰਾਂ 'ਚ ਆ ਜਾਓਗੇ। ਅਤੇ ਬਿਲਕੁਲ ਇਮਾਨਦਾਰੀ ਨਾਲ ਸ਼ੌਂਕ ਕਰੋ, ਦੂਜਿਆਂ ਦੇ ਖੁੱਡਿਆਂ ਨਾਲ, ਦੂਜਿਆਂ ਦੇ ਕਬੂਤਰਾਂ ਨਾਲ ਨਾ ਧਿਆਨ ਰੱਖੋ, ਆਪਣੇ ਜਿਹੜੇ ਤੁਹਾਡੇ ਹੈਗੇ ਉਹਨਾਂ ਨਾਲ ਲੜਾਈ ਲੜੋ, ਬਸ ਉਹੀ ਤੁਹਾਡੇ ਵਧੀਆ, ਉਹੀ ਬਣ ਜਾਣੇ ਆ, ਤੁਹਾਡੇ ਨਾਲ ਹੀ ਚੱਲ ਜਾਣੇ ਉਹ। ਜੇ ਤੁਹਾਡੇ ਵਧੀਆ ਉੱਡ ਗਏ ਤਾਂ ਫਲਾਣੇ ਨੇ ਕਹਿਣਾ ਫਲਾਣੇ ਵਾਲੇ ਆ ਵੀ ਬਸ। ਹੋਰ ਜਿਹੜੇ ਨਾਵਾਂ ਦੇ kboter ਉਸਤਾਦਾਂ ਦੇ ਮਸ਼ਹੂਰ ਆ, ਉਹ ਕੋਈ ਉਹਨਾਂ ਨੇ ਕਦੇ ਢਿੱਡੋਂ ਥੋੜ੍ਹੀ ਜੰਮੇ ਆ, ਬਣਾਏ ਉਹਨਾਂ ਨੇ, ਕੰਮ ਕੀਤਾ, ਵਰਕ ਕੀਤਾ, ਤੁਸੀਂ ਵੀ ਕਰੋ, ਤੁਹਾਡੇ ਵੀ ਬਣ ਜਾਣੇ। ਅਤੇ ਚਲੋ ਤੁਹਾਨੂੰ ਕਰਾਉਣੇ ਸ਼ੌਂਕ ਆ ਜਾਓ। ਆਹ ਦੇਖੋ, ਆਹ ਪੰਜ ਚਾਰ kboter ਆਪਾਂ ਛੱਡਣੇ ਆ, ਕੁਛ ਬੱਚੇ ਆ ਇਹਨਾਂ 'ਚ, ਕੁਛ ਇੱਕ ਦੋ ਵੱਡੇ ਆ, ਅਤੇ ਰਲ ਮਿਲ ਕੇ ਉੱਡਣਗੇ, ਫਿਰ ਤੁਹਾਨੂੰ ਕਰਾਉਣੇ ਇਹਨਾਂ ਦਾ ਸ਼ੌਂਕ। ਆ ਜਾਓ। ਚਲੋ ਹਾਂਜੀ ਵੀਰ ਜੀ, welcome ਹੋ ਗਿਆ ਤੁਹਾਡਾ। 2 ਘੰਟੇ ਹੋਏ kboter ਛੱਡਿਆਂ ਨੂੰ ਅਤੇ ਇੱਕ ਹੀ ਬੈਠਾ ਜੇ ਵੇਖੋ, ਤੇ ਬਾਕੀ ਆ ਵੇਖੋ ਫਿਰਦੇ ਆ ਜੀ। ਦੂਜੇ ਤੀਜੇ ਦਿਨ ਕੱਢੇ ਹੋਣੇ, ਅੱਜ ਤੀਜਾ ਦਿਨ ਹੋਣਾ ਹੈ ਨਾ। ਐ ਵਧੀਆ ਫਿਰਦੇ ਆ, ਮੈਂ ਤੁਹਾਨੂੰ ਕੀ ਦੱਸਾਂ ਵੀ ਐ ਪੂਰੇ ਚੰਗੇ। ਆਹ ਵੇਖੋ, ਆ ਠਾਪਾ ਮਾਰਦੇ ਘੱਟ ਆ ਜੇ। ਆ ਵੇਖੋ, ਆ ਬੱਚਾ ਆ ਅਜੇ ਘੱਟ ਆ, ਕਰੀਜ਼ੇ ਕਰੂਜ਼ੇ ਪਏ ਆ। ਤੇ ਮੈਂ ਆਹ ਬੱਚਾ ਨਿਕਲਿਆ ਇੱਕ ਚੀਨਾ ਜਿਹਾ, ਬੜਾ ਸੋਹਣਾ ਬੰਦ ਅੱਖਾਂ ਦਾ। ਇੱਕ ਆਹ ਬੱਚਾ ਫਿਰਦਾ ਤੇ ਬਾਹਲਾ ਚੰਗਾ ਫਿਰਦਾ ਆ। ਆ ਐ ਵਧੀਆ ਫਿਰਨ ਡਿਆ। ਤੇ ਆਹ ਵੇਖੋ ਜਾਲ ਆਪਣਾ, ਇੱਕ ਉੱਤੇ ਬੈਠਾ, ਠੀਕ ਹੈ ਜੀ। ਆ ਐ ਪੂਰੇ ਘੁੰਮ ਘੁੰਮ ਕੇ ਕੁੜੀ ਉੱਪਰ ਜਾਣੇ ਆ, ਮੱਛਰੇ ਪਏ ਪੂਰੇ। ਵਾਹਵਾ ਦਿਨਾਂ ਬਾਅਦ ਕੱਢਣੇ ਸ਼ੁਰੂ ਕੀਤੇ ਆ, 10-15 ਦਿਨਾਂ ਬਾਅਦ। ਕੱਲ੍ਹ ਕੱਢੇ ਸੀ, ਪਰਸੋਂ ਕੱਢੇ ਸੀ ਹਲਕੇ ਜਿਹੇ, ਤੇ ਅੱਜ ਕੱਢੇ ਆ। ਤੇ ਆਹ ਵੇਖੋ ਪੂਰਾ ਚੰਗਾ ਫਿਰਦਾ ਪਿਆ ਜੀ, ਐਨ ਪੂਰਾ ਟੱਕ ਧਰ ਕੇ ਨਾ, ਕਦੀ ਇੱਧਰ ਨੂੰ ਜਾਂਦੇ ਆ ਤੇ ਕਦੀ ਜਾਂਦੇ ਉੱਧਰ ਨੂੰ। ਹਾਂਜੀ ਵੀਰ ਜੀ, welcome ਤੁਹਾਡਾ ਦੁਬਾਰਾ ਹੋ ਗਿਆ ਫੇਰ। kboter ਆਪਾਂ ਛੱਡੇ ਸੀ 7 ਤੇ ਅਜੇ ਆ ਕੇ ਬੈਠੇ ਆ 5। 3.5 ਘੰਟੇ ਹੋ ਗਏ, 11 ਤੋਂ ਉੱਪਰ ਟਾਈਮ ਹੋ ਗਿਆ ਤੇ ਇੱਕ ਨਹੀਂ ਬੈਠਾ ਜੇ। ਆ ਕੁੜੀ ਆ ਆਉਂਦਾ, ਠਾਪਾ ਠੁਪਾ ਮਾਰ ਕੇ ਫਿਰ ਭੱਜ ਜਾਂਦਾ। ਤੇ ਇਹੋ ਹੀ ਸਿਆਣੇ kboter ਦੀ ਨਿਸ਼ਾਨੀ ਹੁੰਦੀ ਆ ਉੱਡਣ ਵਾਲੇ ਡਾਵੇ ਦੀ, ਕਿ ਉਹਨੇ ਬਹਿਣ ਆਉਣਾ, ਬਹਿਣਾ ਨਹੀਂ, ਫਿਰ ਨਿਕਲ ਜਾਣਾ। ਠੀਕ ਹੈ, ਤੇ ਤੁਹਾਨੂੰ ਆਉਂਦਾ ਵਾ ਨਾ ਕੈਮਰੇ 'ਚ, ਤੇ ਫਿਰ ਤੁਹਾਨੂੰ ਮੈਂ ਵਿਖਾਉਣਾ ਵਾ। ਆਹ ਵੇਖੋ, ਆਹ ਵੇਖੋ ਫਿਰਦਾ, ਉੱਤੇ ਆ ਲੈਂਦਾ। ਬੜਾ ਹੀ ਵਧੀਆ ਪੱਠਾ ਨਿਕਲਿਆ ਇਹ, ਕਾਲ ਪੱਲਾ ਖੱਟਿਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਆਹ ਵੇਖੋ ਜੀ, ਬੱਚਾ ਪੂਰਾ ਹੀ ਚੰਗਾ ਫਿਰਦਾ ਇਹ ਕੁੜੀ ਆ ਵਾ। 12 ਨੂੰ ਸੂਈ ਕਰਕੇ ਟੱਚ ਐ ਸ਼ਦਾਈਆਂ ਵਾਂਗੂ ਉੱਡੀ ਜਾਂਦਾ, ਵੇਖ ਰਿਹਾ ਜੀ। ਸ਼ਾਇਦ ਤੁਹਾਨੂੰ ਦਿਖਾਈ ਦੇ ਰਿਹਾ ਹੋਵੇ ਕੈਮਰੇ 'ਚ। ਕਾਫੀ ਆ, ਦੋ ਦੋ ਟਾਵਰ ਹੋਊਗਾ, ਇਸ ਤਰ੍ਹਾਂ ਹੀ ਫਿਰਨ ਡਿਆ। ਕਾਲ ਪੱਲਾ ਬੱਚਾ ਬਹੁਤ ਹੀ ਵਧੀਆ। ਆਹ ਦੇਖੋ, ਜੇ ਦਿਖਦਾ ਮੇਰੇ ਭਰਾ ਕਿਸੇ ਨੂੰ ਤੇ ਵਧੀਆ ਉੱਡਣ ਡਿਆ ਚੰਗਾ ਪੂਰਾ ਜੇ। ਆਹ ਦੇਖੋ, ਹਾਈਟ ਵੀ ਪੂਰੀ ਫੜੀ ਹੈ ਜੇ। ਤੇ ਵੀਰ ਜੀ, ਇਹੋ ਹੀ ਹੁੰਦੀ ਆ ਨਸਲਦਾਰ ਸਿਆਣੇ kboter, ਡਾਵੇ kboter ਦੀ ਨਿਸ਼ਾਨੀ। ਉਹਨੇ ਨਹੀਂ ਵੇਖਣਾ ਮੇਰੇ ਨਾਲ ਕੋਈ ਹੈਗਾ ਨਹੀਂ ਹੈਗਾ, ਠੀਕ ਹੈ ਜੀ। ਉਹਨੇ ਬਸ ਆਪਣੀ ਉੱਡਣ ਨਾਲ ਖਿਆਲ ਰੱਖਣਾ ਤੇ ਉਹਨੇ ਉੱਡਦੇ ਰਹਿਣਾ। ਤੇ ਤੁਹਾਨੂੰ ਦਿੰਦੇ ਅਪਡੇਟ ਫੇਰ ਥੋੜ੍ਹੇ ਚਿਰ ਬਾਅਦ। ਅਜੇ ਤਾਂ ਪੂਰਾ ਚੰਗਾ ਫਿਰਨ ਡਿਆ। ਤੀਜੇ ਪਰਸੋਂ ਦਾ ਕੱਢਿਆ ਤੇ ਪਰਸੋਂ ਰਾਤ ਬਾਹਰ ਰਹਿ ਗਿਆ, ਕੱਲ੍ਹ ਆ ਗਿਆ ਘਰ, ਅੱਜ ਫੇਰ ਛੱਡਦਾ ਮੈਂ। ਪੂਰਾ ਚੰਗਾ ਉੱਡਣ ਡਿਆ ਜੀ। ਧੰਨਵਾਦ। ਹਾਂਜੀ ਵੀਰ ਜੀ, welcome ਤੁਹਾਡਾ ਫੇਰ ਦੁਬਾਰਾ। ਤੇ ਟਾਈਮ ਤੁਹਾਨੂੰ ਦਿਖਾਉਣਾ, ਕੋਈ 1:30 ਵੱਜ ਗਿਆ। ਤੇ ਆਹ ਪੱਠਾ ਆ ਥੋੜ੍ਹਾ ਸਮਾਂ ਪਹਿਲਾਂ ਬੈਠਾ ਜੀ ਆ ਗਿਆ ਅੱਜ। ਤੇ ਕੱਲ੍ਹ ਤੁਹਾਨੂੰ ਫੇਰ ਇੱਕ ਵਧੀਆ ਵੀਡੀਓ ਲੈ ਕੇ ਆਵਾਂਗੇ, ਤੇ ਯਾਦ ਦਿਓ ਹੁਣ। ਧੰਨਵਾਦ, ਰੱਬ ਰਾਖਾ।